ਪਹਿਲੀ ਵਾਰੀ ਧੀ ਨੇ ਉੱਚੀ ਅੱਡੀ ਦੇ ਸੈਂਡਲ ਪਾਏ। ਬਿਲਕੁਲ ਮੇਰੇ ਬਰੋਬਰ ਆ ਗਈ ਸੀ। ਠੀਕ ਉਸੇ ਵੇਲੇ ਮੈਨੂੰ ਸ਼ੀਸ਼ੇ ਅੱਗੇ ਖ਼ੁਦ ਦੀਆਂ ਅੱਖਾਂ ਹੇਠ ਪੈ ਗਏ ਵੱਡੇ ਕਾਲੇ ਘੇਰੇ ਦਿਸੇ। ਇੰਜ ਲੱਗਾ ਕਿ ਇੱਕ ਵਿਸ਼ੇ ਵਿੱਚੋਂ ਪਹਿਲ ਤੇ ਦੂਜੇ ਵਿੱਚੋਂ ਫੇਲ੍ਹ ਹੋ ਗਈ ਹੋਵਾਂ। ਧੀ ਦੀ ਖੁਸ਼ੀ ਫਿੱਕੀ ਪੈ ਗਈ। ਦਹਾਕਿਆਂ ਤੋਂ ਚਕਾਚੌਂਧ ਕਰਦੇ ਆਏ ਹੁਸਨ ਦੇ ਇੱਕ ਉੱਚੇ ਚੁਬਾਰੇ ਵਿੱਚ ਪਹਿਲੀ ਦਰਾਰ ਪੈ ਗਈ ਸੀ। ਫੇਰ ਘੰਟਿਆਂ ਬੱਧੀ ਸ਼ੀਸ਼ੇ ਅੱਗੇ ਹੀ ਖਲੋਤੀ ਰਹੀ। ਸਿਖਰ ਦੁਪਹਿਰੀਂ ਅਤੀਤ ਜਵਾਨੀ, ਬਹਾਰ ਸਭ ਕੁਝ ਅੱਖੀਆਂ ਅੱਗੇ ਘੁੰਮ ਗਿਆ। ਫੇਰ ਇੱਕ ਜ਼ੋਰਦਾਰ ਹੰਭਲਾ ਮਾਰਿਆ, ਵਾਲ ਸੰਵਾਰੇ। ਇਸ ਬੁਢਾਪੇ ਨੂੰ ਨੇੜੇ-ਤੇੜੇ ਵੀ ਨਹੀਂ ਫਟਕਣ ਦੇਣਾ। ਕੀ ਸਮਝਦਾ ਹੈ ਇਹ ਆਪਣੇ ਆਪ ਨੂੰ? ਫੇਰ ਡਾਕਟਰ, ਸਪੈਸ਼ਲਿਸਟ, ਮਾਹਿਰ ਅਤੇ ਮੇਕਅੱਪ ਆਰਟਿਸਟ, ਚੈਨਲ, ਰਸਾਲੇ, ਕਲਿੱਪਾਂ ਅਤੇ ਹੋਰ ਵੀ ਕਿੰਨੀਆਂ ਦੀਆਂ ਬਰੂਹਾਂ ਘਸਾ ਛੱਡੀਆਂ। ਮੂੰਹ ਮੰਗੀ ਫੀਸ ਦਿੱਤੀ, ਘਰੇ ਥੋੜ੍ਹਾ ਬਹੁਤ ਕਲੇਸ਼ ਵੀ ਪਿਆ। ਖਾਣ-ਪੀਣ, ਦੇਸੀ ਦਵਾਈ, ਹਕੀਮ, ਜੋਤਿਸ਼, ਬੰਗਾਲੀ ਬਾਬੇ, ਬੇਗਮਾਂ, ਸਿਆਣੇ ਪੁੱਛਾਂ ਦੱਸਾਂ ਵਾਲੇ ਅਤੇ ਹੋਰ ਵੀ ਕਿੰਨਾ ਕੁਝ। ਕਿਸੇ ਵੀ ਤਰ੍ਹਾਂ ਹੁਣ ਮੁੜ ਵੀਹ ਸਾਲ ਪਹਿਲੋਂ ਵਾਲੇ ਮੇਲੇ ਤੀਕਰ ਅੱਪੜ ਜਾਣਾ ਹੈ। ਕੁਝ ਅਣਜਾਣ ਨਜ਼ਰਾਂ ਜਦੋਂ ਸੁਭਾਵਿਕ ਹੀ ਮੇਰੇ ਚਿਹਰੇ 'ਤੇ ਆਣ ਟਿਕ ਜਾਂਦੀਆਂ ਤਾਂ ਇੰਜ ਲੱਗਦਾ, ਅਜੇ ਬਹੁਤ ਕੁਝ ਬਾਕੀ ਏ। ਇੱਕ ਦਿਨ ਕਿਸੇ ਨੇ ਆਂਠੀ ਆਖ ਦਿੱਤਾ, ਸਾਰੀ ਰਾਤ ਨੀਂਦ ਹੀ ਨਾ ਪਈ। ਸਿਰਫ਼ ਦਸ ਸਾਲ ਹੀ ਤਾਂ ਫ਼ਰਕ ਸੀ। ਇੱਕ ਵੇਰ ਤਾਂ ਅੱਧੀ ਰਾਤ ਜੀਅ ਕੀਤਾ ਉਸੇ ਵੇਲੇ ਉਸ ਦਾ ਸਿਰ ਪਾੜ ਆਵਾਂ। ਫੇਰ ਇੱਕ ਦਿਨ ਕੰਨਾਂ ਕੋਲ ਚਿੱਟੇ ਵਾਲਾਂ ਦੀ ਵੱਡੀ ਲੱਟ ਦਿਸੀ। ਇੰਜ ਲੱਗਿਆ ਕੋਈ ਸਾਜ਼ਿਸ਼ਾਂ ਘੜ ਰਿਹਾ ਹੋਵੇ ਮੇਰੀ ਜਵਾਨੀ ਖ਼ਿਲਾਫ਼। ਅੱਜ ਤੀਕ ਹਫ਼ਤੇ ਵਿੱਚ ਸਿਰਫ਼ ਇੱਕ ਦਿਨ ਖੁੱਲ੍ਹਣ ਵਾਲੀ ਡਾਈ ਵਾਲੀ ਸ਼ੀਸ਼ੀ ਹੁਣ ਦੋ ਵਾਰੀ ਖੁੱਲ੍ਹਣ ਲੱਗੀ। ਗਹੁ ਨਾਲ ਵੇਖਦੀ, ਵਾਲ ਤਾਂ ਕਾਲੇ ਸਨ, ਸਿਰਫ਼ ਜੜ੍ਹਾਂ ਹੀ ਚਿੱਟੀਆਂ ਹੋ ਗਈਆਂ ਸਨ। ਇਹ ਗਰਕ ਜਾਣੀਆਂ ਇੱਕ ਥਾਂ ਖਲੋ ਕਿਉਂ ਨਹੀਂ ਜਾਂਦੀਆਂ? ਮੇਰਾ ਵੱਸ ਚੱਲੇ ਤਾਂ ਇਹਨਾਂ ਦੀਆਂ ਜੜ੍ਹਾਂ ਪੱਕੀਆਂ ਹੀ ਡਾਈ ਵਿੱਚ ਡੁਬੋ ਦਿਆਂ, ਯੱਬ ਹੀ ਮੁੱਕ ਜਾਵੇ। ਮਨ ਹੀ ਮਨ ਹੌਲੀ ਉਮਰ ਵਾਲਿਆਂ ਨਾਲ ਚੱਲਦਾ ਇੱਕ ਪਾਸੜ ਮੁਕਾਬਲਾ, ਹਰੇਕ ਨਾਲ ਤੁਲਨਾ, ਨੀਮ ਪਾਗਲ ਜਿਹੀ ਹੋ ਗਈ ਸਾਂ। ਇੱਕ ਦਿਨ ਨਾਲ ਦਾ ਆਖਣ ਲੱਗਾ, ਮੈਂ ਦਾੜ੍ਹੀ ਕਾਲੀ ਕਰਨੀ ਛੱਡ ਦੇਣੀ ਹੈ। ਘਰੇ ਸੰਸਾਰ ਜੰਗ ਛਿੜ ਗਈ। ਮੈਂ ਕਿਹਾ, ਤੇਰੇ ਸਕੂਟਰ ਮਗਰ ਹੀ ਨਹੀਂ ਬਿਹਾ ਕਰਨਾ, ਕੋਈ ਆਖੂ ਪਿਓ ਧੀ ਤੁਰੇ ਜਾਂਦੇ ਨੇ। ਨਾ ਹੀ ਕਿਸੇ ਪਾਰਟੀ 'ਤੇ ਹੀ ਜਾਣਾ। ਚੌਵੀ ਘੰਟੇ ਦੀ ਚਿੰਤਾ, ਫਿਕਰ, ਸਵੈ ਪੜਚੋਲ, ਕਸ਼ਮਕਸ਼, ਖਿੱਚੋਤਾਣ, ਇੰਜ-ਉਂਜ ਉਧੇੜ-ਬੁਣ, ਬੱਸ ਉਮਰ ਨੂੰ ਥੰਮ੍ਹ ਲੈਣਾ ਕਿਸੇ ਤਰ੍ਹਾਂ।
ਕਿਸੇ ਕੀਮਤ 'ਤੇ ਕਿਧਰੇ ਵੀ ਜਾਣਾ ਹੁੰਦਾ, ਇਹੋ ਫਿਕਰ, ਉੱਥੇ ਆਉਣਾ ਕਿਹਨੇ-ਕਿਹਨੇ, ਉਹਨਾਂ ਦੀ ਬਾਹਰੀ ਦਿੱਖ, ਹੈਸੀਅਤ, ਗੱਲ ਕਰਨ ਦਾ ਲਹਿਜ਼ਾ, ਸੱਜਣ ਫੱਬਣ ਦੇ ਢੰਗ, ਨਾਜ਼ੋ ਨਖਰੇ, ਕਮੀਆਂ ਲੱਭਣ ਦੀ ਕਲਾ, ਚਮੜੀ ਦਾ ਰੰਗ, ਇਸ ਸਭ ਕੁਝ ਦੀ ਐਨ ਤਰਤੀਬ ਨਾਲ ਵਿਉਂਤਬੰਦੀ ਕਰਨੀ ਪੈਂਦੀ। ਇੱਕ ਇੱਕ ਕਦਮ ਫੂਕ-ਫੂਕ ਕੇ ਰੱਖਣਾ ਪੈਂਦਾ। ਫੇਰ ਪਰਤਣ ਮਗਰੋਂ ਪੜਚੋਲ ਹੁੰਦੀ, ਕੌਣ ਕਿੱਦਾਂ ਲੱਗ ਰਿਹਾ ਸੀ, ਕੀ ਪਾਇਆ ਸੀ, ਕਿੰਨਾ ਮਹਿੰਗਾ, ਕਿਸਨੇ ਸਿਫਤ ਕੀਤੀ ਤੇ ਕਿਸਨੇ ਚੋਭਾਂ ਲਾਈਆਂ, ਇਸ ਦੀ ਭਾਜੀ ਕਿੱਦਾਂ ਮੋੜਨੀ ਹੈ ਤੇ ਕਦੋਂ ਮੋੜਨੀ ਹੈ। ਅੱਜ ਹਸਪਤਾਲ ਦੇ ਸੁੰਨਸਾਨ ਕਮਰੇ ਵਿੱਚ ਇਕੱਲੀ ਪਈ ਹਾਂ। ਰੋਗ ਤੇ ਡਾਕਟਰਾਂ ਨੂੰ ਵੀ ਨਹੀਂ ਪਤਾ ਲੱਗਦਾ, ਪਰ ਆਲੇ-ਦੁਆਲੇ ਸਿਰਫ ਤੇ ਸਿਰਫ ਵੱਡੇ ਡਾਕਟਰੀ ਉਪਕਰਨ, ਟਿਕ-ਟਿਕ ਕਰਦੀਆਂ ਮਸ਼ੀਨਾਂ, ਦਵਾਈਆਂ, ਕੈਪਸੂਲ, ਨਾਲੀਆਂ ਜੋ ਸਿਰਫ ਤੇ ਸਿਰਫ ਡਰਾ ਹੀ ਰਹੇ ਹਨ। ਜਿਵੇਂ ਕਹਿੰਦੇ ਹੋਣ, ਤੂੰ ਹੁਣ ਸਾਡੇ ਆਸਰੇ ਹੀ ਜਿਉਂਦੀ ਹੈਂ। ਸੱਜੀ ਬਾਂਹ ਦੀ ਮੋਟੀ ਨਾੜ ਵਿੱਚ ਖੁੱਭੀ ਹੋਈ ਤਿੱਖੀ ਸੂਈ ਪਤਾ ਨਹੀਂ ਮੈਨੂੰ ਕੁਝ ਦੇ ਰਹੀ ਏ ਕਿ ਮੈਥੋਂ ਕੁਝ ਲੈ ਰਹੀ ਹੈ, ਪਰ ਅਸਲੀਅਤ ਇਹ ਕਿ ਮੇਰੇ ਕੋਲ ਹੁਣ ਦੇਣ ਜੋਗਾ ਕੁਝ ਵੀ ਬਚਿਆ ਹੀ ਨਹੀਂ, ਸਿਵਾਏ ਪਛਤਾਵੇ ਦੇ। ਉਹ ਪਛਤਾਵਾ ਜਿਹੜਾ ਹਲੂਣਾ ਦਿੰਦਾ ਪੁੱਛੀ ਜਾ ਰਿਹਾ ਸੀ, ਤੂੰ ਕਿੰਨ੍ਹਾਂ ਚੱਕਰਾਂ ਵਿੱਚ ਜ਼ਿੰਦਗੀ ਦੇ ਸੁਨਹਿਰੀ ਪਲ ਗਵਾ ਦਿੱਤੇ। ਦੂਜਿਆਂ ਨੂੰ ਖੁਸ਼ ਹੀ ਕਰਦੀ ਰਹੀ, ਬਨਾਉਟੀ ਚਕਾਚੌਂਧ, ਥੋੜ੍ਹ ਚਿਰੀ ਮੰਗਵੀਂ ਖੁਸ਼ੀ, ਸਿਫਤਾਂ, ਸਹੂਲਤਾਂ, ਜਿਸਦਾ ਨਸ਼ਾ ਕੁਝ ਦਿਨ ਚੜ੍ਹਿਆ ਰਹਿੰਦਾ, ਫੇਰ ਉਤਰ ਜਾਂਦਾ, ਫੇਰ ਤੋਟ ਲੱਗਣ ਲੱਗਦੀ। ਸ਼ਰਾਬੀ ਨੂੰ ਅਗਲੀ ਸਵੇਰ ਲੱਗਦੀ ਤਿੱਖੀ ਭੰਨ ਵਾਂਗ। ਉਹੀ ਗਧੀ ਗੇੜ, ਚੱਕੀ ਦੇ ਪੁੜ, ਖੂਹ ਦੀਆਂ ਟਿੰਡਾਂ ਕੋਹਲੂ ਦੇ ਬੈਲ ਵਾਂਗ ਚੱਕਰ ਕੱਟਦੇ। ਦੋਸਤੋ, ਕੈਨੇਡਾ ਦੀ ਇੱਕ ਚਰਚ ਦੇ ਬਾਹਰ ਲਿਖਿਆ ਪੜ੍ਹਿਆ ਸੀ, ਬੁਢੇਪਾ ਇੱਕ ਐਸੀ ਨਿਆਮਤ ਹੈ ਜੋ ਹਰੇਕ ਨੂੰ ਨਸੀਬ ਨਹੀਂ ਹੁੰਦੀ। ਜੇ ਨਹੀਂ ਵਿਸ਼ਵਾਸ ਤਾਂ ਵੀਹ-ਵੀਹ ਸਾਲ ਦੇ ਦਿਲ ਦੇ ਦੌਰੇ ਨਾਲ ਮੁੱਕ ਗਏ ਚੋਬਰਾਂ ਦੀਆਂ ਬਕਸਿਆਂ ਵਿੱਚ ਬੰਦ ਲੋਥਾਂ ਚੇਤੇ ਕਰ ਲੈਣਾ।